ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਜਿਹੜੀ ਕਿ ਪੰਜਾਬੀ ਲਾਜ਼ਮੀ ਦੀ ਆਪਾਂ ਤਿਆਰੀ ਕਰ ਰਹੇ ਹਾਂ। ਸੋ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਕਿ ਤੁਹਾਡੇ ਰਚਨਾਵਾਂ ਨੇ, ਇਹਨਾਂ ਦੇ ਕੇਂਦਰੀ ਭਾਵ ਕਰ ਰਹੇ ਹਾਂ, ਸਾਰ, ਵਿਸ਼ਾ ਵਸਤੂ। ਸੋ ਅਠਾਈ ਆਪਾਂ ਅਪਲੋਡ ਕਰ ਚੁੱਕੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਸ਼ਾਹ ਹੁਸੈਨ ਦੀਆਂ ਜਿਹੜੇ ਰਚਨਾਵਾਂ ਨੇ ਉਨੱਤੀ, ਤੀਹ, ਇਕੱਤੀ, ਬੱਤੀ, ਬੱਤੀ, ਤੇਤੀ ਤੱਕ ਨੇ, ਠੀਕ ਆ, ਪੰਜ ਆਪਾਂ ਇਸ ਵੀਡੀਓ 'ਚ ਅਪਲੋਡ ਕਰਾਂਗੇ। ਅਤੇ ਬਾਕੀ ਤੁਹਾਡਾ ਸਿਲੇਬਸ, ਬਾਕੀ ਸਬਜੈਕਟਸ ਦਾ ਅਤੇ ਤੁਹਾਡੇ ਹੋਰ ਸਬਜੈਕਟਸ ਦੀਆਂ ਵੀਡੀਓਜ਼ ਸਾਰੀਆਂ ਪਲੇਲਿਸਟ ਬਣੀ ਹੋਈ ਹੈ ਬੀ ਏ ਸਮੈਸਟਰ ਫਿਫਥ ਚੰਡੀਗੜ੍ਹ, ਤੁਸੀਂ ਉੱਥੇ ਵਿਜ਼ਿਟ ਕਰਕੇ ਜਿਹੜੇ ਬਾਕੀ ਵੀਡੀਓਜ਼ ਵਾਚ ਕਰ ਲਓ। ਹਾਂਜੀ, ਇਹ ਹੈਗਾ ਮੈਂ ਵੀ ਝੋਕ ਰਾਂਝਣ ਦੀ ਜਾਣਾ। ਹਾਂਜੀ, ਮੈਂ ਵੀ ਝੋਕ ਰਾਂਝਣ ਦੀ ਜਾਣਾ ਸ਼ਾਹ ਹੁਸੈਨ ਦੀ ਰਚੀ ਹੋਈ ਇੱਕ ਕਾਫੀ ਆ। ਇਸ ਦਾ ਵਿਸ਼ਾ ਪ੍ਰਭੂ ਦੇ ਵਿਛੋੜੇ ਦਾ ਦੁੱਖ ਹੈ, ਵੀ ਪ੍ਰਭੂ ਤੋਂ ਵਿਛੜਨ ਦਾ ਦੁੱਖ ਹੈ ਅਤੇ ਉਹਨੂੰ ਮਿਲਣ ਦੀ ਤਾਂਘ। ਤਾਂਘ ਕੀ ਹੁੰਦੀ ਹੈ? ਇੱਛਾ, ਚਾਅ। ਇਹਨੂੰ ਕਵੀ ਨੇ ਹੀਰ ਦੀ ਆਤਮਾ ਦੇ ਵਿੱਚ ਬੈਠ ਕੇ ਬਿਆਨ ਕੀਤਾ ਵੀ ਜਿਵੇਂ ਹੀਰ ਆਪਣੇ ਰਾਂਝੇ ਤੋਂ ਵਿਛੜ ਕੇ, ਠੀਕ ਹੈ, ਉਹਨੂੰ ਯਾਦ ਕਰਦੀ ਹੈ ਜਾਂ ਉਹਦਾ ਉਹਦੇ ਨਾਲ ਪਿਆਰ ਆ, ਉਸ ਰੂਪ ਦੇ ਵਿੱਚ ਜਿਹੜੇ ਕਿ ਉਸ ਹੀਰ ਰੂਪੀ ਆਤਮਾ ਦੇ ਵਿੱਚ ਬੈਠ ਕੇ ਹੀਰ ਰੂਪੀ ਆਤਮਾ ਨੂੰ ਮਤਲਬ ਕਿ ਮਹਿਸੂਸ ਕਰਕੇ ਜਿਹੜੀ ਕਿ ਰਚਨਾ ਕੀਤੀ ਹੈ। ਹਾਂਜੀ, ਹੀਰ ਕਹਿੰਦੀ ਹੈ ਕਿ ਮੈਂ ਆਪਣੇ ਪ੍ਰੀਤਮ, ਤਾਂ ਇਹਦੇ ਵਿੱਚ ਜਿਹੜਾ ਹੈਗਾ ਸ਼ਾਹ ਹੁਸੈਨ ਨੇ ਇੱਥੇ ਜਿਹੜੇ ਕਿ ਹੀਰ ਕਿਹਨੂੰ ਮੰਨਿਆ? ਆਪਣੇ ਆਪ ਨੂੰ ਮੰਨਿਆ, ਅਤੇ ਰਾਂਝਣ ਕਿਹਨੂੰ ਮੰਨਿਆ? ਪ੍ਰਭੂ ਪਰਮਾਤਮਾ ਨੂੰ ਮੰਨਿਆ, ਠੀਕ ਹੈ। ਹੀਰ ਕਹਿੰਦੀ ਕਿ ਮੈਂ ਆਪਣੇ ਪ੍ਰੀਤਮ ਰਾਂਝਣ ਦੀ ਝੁੱਗੀ ਦੇ ਵਿੱਚ ਜਾਣਾ ਹੈ, ਮੈਂ ਚਾਹੁੰਦੀ ਹਾਂ ਕਿ ਕੋਈ ਮੇਰੇ ਨਾਲ ਤੁਰੇ। ਮੈਂ ਹੋਰਨਾਂ ਨੂੰ ਵੀ ਆਪਣੇ ਨਾਲ ਲਿਜਾ ਕੇ ਉਹਨਾਂ ਦੇ ਪੈਰੀਂ ਪਈ ਹਾਂ ਅਤੇ ਉਹਨਾਂ ਦੀਆਂ ਮਿੰਨਤਾਂ ਕੀਤੀਆਂ ਨੇ, ਪਰ ਮੈਨੂੰ ਆਪਣੇ ਪ੍ਰੀਤਮ ਵੱਲ ਇਕੱਲੇ ਹੀ ਜਾਣਾ ਪਿਆ। ਇਹ ਸੰਸਾਰ ਰੂਪੀ ਨਦੀ ਡੂੰਘੀ ਹੈ, ਪਰ ਜੀਵਨ ਦੀ ਜਿਹੜੀ ਬੇੜੀ ਹੈ ਉਹ ਪੁਰਾਣੀ ਹੈ। ਇਸ ਕਰਕੇ ਨਦੀ ਦੇ ਕੰਢਿਆਂ ਨੂੰ ਵਿਸ਼ੇ ਵਿਕਾਰ ਰੂਪੀ ਸ਼ੇਰਾਂ ਨੇ ਮੱਲਿਆ ਹੋਇਆ, ਜਿਸ ਕਰਕੇ ਮੇਰਾ ਆਪਣੇ ਪਿਆਰੇ ਦੇ ਟਿਕਾਣੇ 'ਤੇ ਪਹੁੰਚਣਾ ਔਖਾ। ਜੇਕਰ ਕੋਈ ਮੇਰੇ ਮਿੱਤਰ ਦੀਆਂ ਖਬਰਾਂ ਆਪਣੇ ਪਿਆਰੇ ਰਾਂਝ ਮਿੱਤਰ ਦੀਆਂ ਖਬਰਾਂ ਲਿਆਵੇ, ਜੇਕਰ ਕੋਈ ਮੇਰੇ ਮਿੱਤਰ ਦੀਆਂ ਖਬਰਾਂ ਲੈ ਕੇ ਆਵੇ ਤਾਂ ਮੈਂ ਆਪਣੇ ਹੱਥਾਂ ਦੇ ਛੱਲੇ ਲਾਹ ਕੇ ਉਹਨੂੰ ਇਨਾਮ ਦੇ ਵਜੋਂ ਦੇਵਾਂਗੀ। ਮੈਂ ਆਪਣੇ ਪਿਆਰੇ ਰਾਂਝਣ ਦੇ ਵਿਛੋੜੇ ਵਿੱਚ ਦਿਨ ਰਾਤ ਦਰਦ ਨਾਲ ਭਰੀ ਰਹਿੰਦੀ ਹਾਂ। ਮੇਰੇ ਦਿਲ ਉੱਪਰ ਉਸਦੇ ਵਿਛੋੜੇ ਦੇ ਕਾਰਨ ਲੱਗੇ ਹੋਏ ਜ਼ਖਮ ਅੱਲੇ ਨੇ, ਮਤਲਬ ਕਿ ਤਾਜ਼ੇ ਨੇ। ਮੈਂ ਸੁਣਦੀ ਹਾਂ ਕਿ ਮੇਰਾ ਰਾਂਝਾ ਯਾਰ ਮੇਰੇ ਸਰੀਰ ਨੂੰ ਲੱਗੇ ਬਿਰਹੋ ਦੇ ਅਵੱਲੇ ਰੋਗ ਨੂੰ ਦੂਰ ਕਰ ਦੂਗਾ। ਮੈਨੂੰ ਮੇਰੇ ਸੱਜਣ ਦੇ ਸੁਨੇਹੇ ਮਿਲ ਰਹੇ ਨੇ, ਇਸ ਕਰਕੇ ਮੈਂ ਉਹਨੂੰ ਮਿਲਣ ਲਈ ਬੇਕਰਾਰ ਹਾਂ। ਕੇਂਦਰੀ ਭਾਵ, ਹਾਂਜੀ, ਵਿਰਹਣ ਜੀਵ ਇਸਤਰੀ ਆਪਣੇ ਪ੍ਰਭੂ ਪ੍ਰੀਤਮ ਦੇ ਵਿਛੋੜੇ ਵਿੱਚ ਤੜਫਦੀ ਹੈ ਅਤੇ ਉਸਨੂੰ ਮਿਲਣ ਲਈ ਤਾਂਘਦੀ ਹੈ, ਮਤਲਬ ਕਿ ਇੱਛਾ ਜ਼ਾਹਿਰ ਕਰਦੀ ਹੈ। ਅੱਗੇ ਹੈਗਾ ਮਾਏ ਨੀ ਮੈਂ ਕਿਹਨੂੰ ਆਖਾਂ। ਹਾਂਜੀ, ਮਾਏ ਨੀ ਮੈਂ ਕਿਹਨੂੰ ਆਖਾਂ, ਇਹ ਵੀ ਸ਼ਾਹ ਹੁਸੈਨ ਦੀ ਲਿਖੀ ਹੋਈ ਰਚਨਾ। ਇਸ ਵਿੱਚ ਕਵੀ ਨੇ ਮੁਰਸ਼ਦ ਤੋਂ ਵਿਛੜੀ ਹੋਈ ਵਿਰਹਣ ਦੇ ਦੁੱਖ ਤੇ ਉਸਦੇ ਉਸ ਪਿਆਰੇ ਨੂੰ ਮਿਲਣ ਦੀ ਤਾਂਘ, ਕੀ ਹੋ ਗਿਆ, ਇੱਛਾ ਨੂੰ ਬੜੇ ਦਰਦ ਭਰੇ ਭਾਵਾਂ ਦੇ ਨਾਲ ਦੱਸਿਆ। ਵਿਰਹਣ ਮਤਲਬ ਕਿ ਵਿਛੜੀ ਹੋਈ ਹੈ ਜਿਹੜੀ, ਦਰਦ ਨਾਲ ਤੜਫ ਰਹੀ ਆ, ਠੀਕ ਹੈ, ਵਿਛੋੜੇ ਦੇ ਵਿੱਚ। ਵਿਰਹਣ ਕਹਿੰਦੀ ਹੈ ਕਿ ਮੈਂ ਆਪਣੇ ਪਿਆਰੇ ਮੁਰਸ਼ਦ ਦੇ ਵਿਛੋੜੇ ਦੇ ਦਰਦ ਦਾ ਹਾਲ ਕਿਹਨੂੰ ਦੱਸਾਂ, ਕਿਹਨੂੰ ਦੱਸਾਂ ਕਿ ਮੇਰਾ ਮੁਰਸ਼ਦ ਮੇਰੇ ਤੋਂ ਵਿਛੜ ਗਿਆ, ਉਹਦਾ ਜਿਹੜਾ ਦਰਦ ਆ ਦਾ ਹਾਲ ਆ ਮੈਂ ਕਿਹਨੂੰ ਦੱਸਾਂ। ਉਸਦੇ ਪਿਆਰੇ ਨੇ ਉਸਨੂੰ ਆਪਣੇ ਪ੍ਰੇਮ ਪਿਆਰੇ ਪ੍ਰੇਮ ਦੀਆਂ ਚੋਭਾਂ ਮਾਰ ਮਾਰ ਕੇ ਦੀਵਾਨੀ ਕਰਤਾ। ਹੁਣ ਤਾਂ ਉਸਦੇ ਖਿਆਲਾਂ ਦੇ ਵਿੱਚ ਕੇਵਲ ਉਸਦਾ ਵਿਰਹਾ ਹੀ ਹੈ, ਠੀਕ ਹੈ। ਉਸਦੇ ਅੰਦਰ ਵਿਛੋੜੇ ਦੀ ਅੱਗ ਲੱਗੀ ਹੋਈ ਹੈ। ਉਸਦੇ ਸਰੀਰ ਅੰਦਰ ਜਿਹੜਾ ਸਾਹ ਚੱਲ ਚੱਲ ਰਿਹਾ, ਇਹ ਇਸ ਤਰ੍ਹਾਂ ਜਿਵੇਂ ਵਿਛੋੜੇ ਦੀ ਅੱਗ ਦਾ ਧੂੰਆਂ ਧੁਖ ਰਿਹਾ ਹੋਵੇ, ਮਤਲਬ ਕਿ ਭਖ ਰਿਹਾ ਹੋਵੇ। ਜਦੋਂ ਉਸ ਨੂੰ ਫੋਲਦੀ ਹੈ ਤਾਂ ਉਸਦਾ ਦੁੱਖ ਹੋਰ ਵੀ ਜ਼ਿਆਦਾ ਭੜਕਦਾ। ਵਿਰਹਾ ਹੀ ਇੱਕ ਤਰ੍ਹਾਂ ਦੀ ਉਸਦੀ ਜਿਹੜੀ ਕਿ ਵਿਰਹਾ ਇੱਕ ਤਰ੍ਹਾਂ ਦਾ ਕਹਿੰਦਾ ਉਸਦੀ ਖੁਰਾਕ ਬਣ ਗਿਆ, ਖੁਰਾਕ ਖੁਰਾਕ ਆ, ਠੀਕ ਹੈ, ਇੱਥੇ ਖੁਰਾਕ ਆ। ਅਤੇ ਉਹ ਦੁੱਖਾਂ ਦੀ ਰੋਟੀ ਸੂਲਾਂ ਦੇ ਸਲੂਣੇ ਨਾਲ ਖਾਂਦੀ ਹੈ, ਵੀ ਜਿਹੜੀ ਦੁੱਖਾਂ ਦੀ ਉਹਦੀ ਰੋਟੀ ਆ ਉਹ ਸੂ ਸੂਲਾਂ ਹੁੰਦੀਆਂ ਜਿਹੜੇ ਉਹਦੇ ਸਲੂਣੇ, ਉਹਨਾਂ ਨਾਲ ਖਾਂਦੀ ਆ। ਅਤੇ ਇਸ ਨੂੰ ਆਹਾਂ ਦਾ ਜਿਹੜੇ ਕਿ ਬਾਲਣ, ਇੱਥੇ ਆ ਬਾਲਣ, ਆਹਾਂ ਦਾ ਜਿਹੜੇ ਕਿ ਬਾਲਣ ਦੇ ਕੇ ਪਕਾਉਂਦੀ ਆ। ਉਹ ਆਪਣੇ ਪਿਆਰੇ ਨੂੰ ਜੰਗਲਾਂ ਬੇਲੀਆਂ ਵਿੱਚ ਢੂੰਡਦੀ ਹੁੰਦੀ ਆ, ਲੱਭਦੀ ਆ, ਫਿਰਦੀ ਆ, ਪਰ ਅਜੇ ਤੱਕ ਉਸ ਨੂੰ ਨਹੀਂ ਮਿਲਿਆ। ਉਹਦੀ ਇੱਛਾ ਹੈ ਕਿ ਉਸ ਨੂੰ ਉਸਦਾ ਮੁਰਸ਼ਦ ਮਿਲਾ ਮਿਲਾਪ ਬਖਸ਼ੇ ਅਤੇ ਉਸਦਾ ਦੁੱਖ ਦੂਰ ਕਰੇ। ਅੱਗੇ ਹੈਗਾ ਕੇਂਦਰੀ ਭਾਵ, ਮੁਰਸ਼ਦ ਤੋਂ ਵਿਛੜ ਕੇ ਜੀਵ ਇਸਤਰੀ ਉਸਦੇ ਮਿਲਾਪ ਲਈ ਤੜਫਦੀ ਹੈ ਅਤੇ ਉਸ ਨੂੰ ਥਾਂ ਥਾਂ 'ਤੇ ਲੱਭਦੀ ਹੈ। ਅੱਗੇ ਹੈਗਾ ਮਨ ਅਟਕਿਆ ਬੇਪਰਵਾਹ ਦੇ ਨਾਲ। ਹਾਂਜੀ, ਇਹ ਵੀ ਕਾਫੀ ਸ਼ਾਹ ਹੁਸੈਨ ਦੀ ਲਿਖੀ ਹੋਈ ਹੈ। ਇਸ ਦਾ ਵਿਸ਼ਾ ਕਵ ਕਾਫੀ ਦੇ ਵਿੱਚ ਦੱਸਦਾ ਸ਼ਾਹ ਹੁਸੈਨ ਕਿ ਰੱਬ ਦੇ ਆਸ਼ਿਕ, ਰੱਬ ਦੇ ਜਿਹੜੇ ਸੱਚੇ ਆਸ਼ਿਕ ਨੇ, ਰੱਬ ਦੇ ਸੱਚੇ ਪ੍ਰੇਮੀ ਨੇ, ਰੱਬ ਨੂੰ ਪਿਆਰ ਕਰਦੇ ਨੇ, ਉਹ ਸ਼ਰ੍ਹਾ ਦੇ ਬੰਧਨਾਂ ਤੋਂ ਬੇਪਰਵਾਹ ਰਹਿ ਕੇ ਸਿੱਧਾ ਪ੍ਰਭੂ ਦੇ ਨਾਲ ਰਿਸ਼ਤਾ ਜੋੜਦੇ ਨੇ ਅਤੇ ਉਹ ਇਸ ਸੰਸਾਰ ਨੂੰ ਨਾਸ਼ਵਾਨ ਮੰਨਦੇ ਨੇ ਅਤੇ ਪ੍ਰਭੂ ਮਿਲਾਪ ਲਈ ਤਾਂਘਦੇ ਨੇ, ਇੱਛਾ ਰੱਖਦੇ ਨੇ। ਕਵੀ ਇਸਤਰੀ ਰੂਪ ਦੇ ਵਿੱਚ ਆਪਣੇ ਭਾਵ ਪ੍ਰਗਟ ਹੋਇਆ ਕਹਿੰਦਾ ਕਿ ਉਸਦਾ ਮਨ ਸੰਸਾਰ ਦੇ ਮਾਲਕ ਉਸ ਪ੍ਰਭੂ ਨਾਲ ਜੁੜ ਗਿਆ। ਉਸ ਨੂੰ ਮਜ਼ਹਬ ਦੇ ਆਗੂ, ਕਾਜ਼ੀ ਅਤੇ ਮੁੱਲਾ, ਇਹ ਸਾਰੇ ਬੜੇ ਬੜੇ ਸਿਆਣੇ ਪ੍ਰਭੂ ਦੀ ਪ੍ਰਾਪਤੀ ਲਈ ਸ਼ਰ੍ਹਾ ਦੇ ਨਿਯਮ ਦੀ ਪਾਲਣਾ ਦਾ ਰਾਹ ਦੱਸਦੇ ਨੇ, ਪਰੰਤੂ ਇਸ਼ਕ ਕਦੇ ਕਿਸੇ ਰਾਹ ਉੱਪਰ ਨਹੀਂ ਤੁਰਦਾ। ਉਹਨੂੰ ਪਤਾ ਹੈ ਕਿ ਉਸਦੇ ਪ੍ਰੀਤਮ ਦਾ ਟਿਕਾਣਾ ਭਵ ਸਾਗਰ ਤੋਂ ਪਾਰ ਆ ਅਤੇ ਉਸਨੇ ਉਸਨੂੰ ਮਿਲਣ ਦਾ ਬਚਨ ਦਿੱਤਾ ਹੋਇਆ। ਉਹ ਆਪਣੇ ਮੁਰਸ਼ਿਦ ਰੂਪੀ ਮਲਾਹ ਅੱਗੇ ਬੇਨਤੀ ਬੇਨਤੀਆਂ ਕਰਦੀ ਹੈ ਕਿ ਉਹ ਉਸ ਨੂੰ ਪਾਰ ਲਾਵੇ। ਉਹ ਸਮਝਦੀ ਹੈ ਕਿ ਉਸਨੇ ਇਸ ਦੁਨੀਆ ਉੱਪਰ ਹਮੇਸ਼ਾ ਨਹੀਂ ਰਹਿਣਾ, ਕਿਉਂਕਿ ਉਹਦਾ ਅੰਤਿਮ ਟਿਕਾਣਾ ਕੀ ਆ? ਪ੍ਰਭੂ ਦੀ ਦਰਗਾਹ ਹੀ ਆ। ਇਸ ਕਰਕੇ ਉਸਦੇ ਮਿਲਾਪ ਲਈ ਬਿਲ ਬੇਹਵਲਾ ਉਸਦੀ ਮਿਲਾਪ ਲਈ ਇੱਛਾ ਰੱਖਦੀ ਹੈ। ਕੇਂਦਰੀ ਭਾਵ, ਰੱਬ ਦੇ ਆਸ਼ਿਕ ਸਰਾਂ ਸ਼ਰ੍ਹਾ ਦੇ ਬੰਧਨਾਂ ਤੋਂ, ਇਹ ਬੰਧਨਾ ਧੱਦਾ, ਬੰਧਨਾਂ ਤੋਂ ਬੇਪਰਵਾਹ ਰਹਿ ਕੇ ਸਿੱਧਾ ਪ੍ਰਭੂ ਨਾਲ ਰਿਸ਼ਤਾ ਜੋੜਦੇ ਨੇ ਅਤੇ ਸੰਸਾਰ ਨੂੰ ਨਾਸ਼ਮਾਨ ਮੰਨਦੇ ਹੋਏ ਪ੍ਰਭੂ ਮਿਲਾਪ ਲਈ ਤਾਂਘਦੇ ਕੀ ਹੁੰਦਾ, ਇੱਛਾ ਰੱਖਦੇ ਨੇ। ਅੱਗੇ ਹੈਗਾ ਚਰਖਾ ਮੇਰਾ ਰੰਗੜਾ ਹਾਂਜੀ, ਚਰਖਾ ਮੇਰਾ ਰੰਗੜਾ ਕਾਫੀ ਸ਼ਾਹ ਹੁਸੈਨ ਦੀ ਲਿਖੀ ਹੋਈ ਆ। ਇਸ ਵਿੱਚ ਸ਼ਾਹ ਹੁਸੈਨ ਨੇ ਚਰਖੇ ਨੂੰ ਮਨੁੱਖੀ ਸਰੀਰ ਦਾ ਚਿੰਨ੍ਹ ਦੱਸਿਆ। ਚਰਖੇ ਨੂੰ ਮਨੁੱਖੀ ਸਰੀਰ ਦਾ ਚਿੰਨ੍ਹ ਬਣਾ ਕੇ ਇਸਤਰੀ ਰੂਪ ਦੇ ਵਿੱਚ ਆਪਣੇ ਪ੍ਰਭੂ ਪਤੀ ਤੋਂ ਵਿਛੋੜੇ ਦੇ ਦੁੱਖ ਅਤੇ ਆਪਣੇ ਅੰਦਰ ਵਿਕਾਰਾਂ ਦੁਆਰਾ ਪੈਦਾ ਕੀਤੀ ਹੋਈ ਭਟਕਣਾ ਅਤੇ ਆਪਣੇ ਫਰਜ਼ਾਂ ਦੀ ਗੱਲ ਕੀਤੀ ਆ। ਕਵੀ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਮੇਰੇ ਪਿਆਰੇ ਨੇ ਮੈਨੂੰ ਆਪਣਾ ਪਿਆਰ ਦੇਣ ਦਾ ਇਕਰਾਰ ਕੀਤਾ, ਇਕਰਾਰ ਕੀ ਹੁੰਦਾ? ਵਾਅਦਾ ਕੀਤਾ ਸੀ, ਅਤੇ ਮੈਂ ਸਮਝਿਆ ਸੀ ਕਿ ਮੈਂ ਇਸ਼ਕ ਦੀ ਬਾਜੀ ਨੂੰ ਜਿੱਤ ਲਿਆ, ਪਰ ਉਸਦਾ ਪਿਆਰ ਹਾਸਲ ਨਾ ਹੋਣ ਕਰਕੇ ਮੈਂ ਰੋ ਰਹੀ ਹਾਂ। ਮੇਰੀਆਂ ਸਾਰੀਆਂ ਸਹੇਲੀਆਂ ਜਿਹੜੀਆਂ ਪਤੀ ਮਿਲਾਪ ਦੀ ਇੱਛਾ ਵਿੱਚ, ਪਤੀ ਮਿਲਾਪ ਦੀ ਖੁਸ਼ੀ ਵਿੱਚ ਸਿਰ ਗੁੰਦਣ ਲਈ ਆਈਆਂ ਹੋਈਆਂ ਨੇ, ਪਰ ਕਿਸੇ ਨੇ ਵੀ ਮੇਰਾ ਜਿਹੜਾ ਦਰਦ ਨਹੀਂ ਵੰਡਾਇਆ। ਮੈਂ ਉਸਦੇ ਵਿਛੋੜੇ ਵਿੱਚ ਬਿਲਕੁਲ ਹੀ ਬੇਵੱਸ ਜਿਹੀ ਹੋ ਕੇ ਰਹਿ ਗਈ ਹਾਂ। ਕੇਂਦਰੀ ਭਾਵ, ਪ੍ਰਭੂ ਸੱਜਣ ਦਾ ਪਿਆਰ ਨਾ ਮਿਲਣ ਕਰਕੇ ਜੀਵ ਇਸਤਰੀ ਉਸਦੇ ਵਿਛੋੜੇ ਵਿੱਚ ਬੇਵੱਸ ਹੋਈ ਤੜਫਦੀ ਹੈ। ਵਿਕਾਰ ਉਸ ਨੂੰ ਨੇਮ ਨੇਕ ਜਿਹੜੇ ਕੰਮ ਨੇ ਉਹਨਾਂ ਤੋਂ ਰੋਕਦੇ ਨੇ, ਪਰੰਤੂ ਸੱਜਣ ਦੇ ਇਸ਼ਕ ਪ੍ਰਤੀ ਫਰਜ਼ ਉਹਨੂੰ ਉਸਦਾ ਨਾਮ ਸਿਮਰਨ ਕਰਨ ਲਈ ਪ੍ਰੇਰਿਤ ਕਰਦੇ ਨੇ। ਅੱਗੇ ਹੈਗਾ ਸੱਜਣ ਦੇ ਹੱਥ ਬਾਂਹ ਅਸਾਡੀ, ਇਹ ਵੀ ਸ਼ਾਹ ਹੁਸੈਨ ਦੀ ਰਚਨਾ। ਇਸ ਦਾ ਵਿਸ਼ਾ ਸੂਫੀ ਰਹੱਸਵਾਦ ਹੈ ਅਤੇ ਇਸ ਵਿੱਚ ਸ਼ਾਹ ਹੁਸੈਨ ਨੇ ਆਪਣੇ ਮੁਰਸ਼ਿਦ ਨਾਲ ਪ੍ਰੀਤ ਅਤੇ ਅਧਿਆਤਮਕ ਜੀਵਨ ਵਿੱਚ ਮੁਰਸ਼ਿਦ ਦੀ, ਮੁਰਸ਼ਿਦ ਹੋ ਗਿਆ ਗੁਰੂ, ਉਹਦੀ ਲੋੜ ਦਾ ਜ਼ਿਕਰ ਕੀਤਾ। ਇਹ ਕਰਦਿਆਂ ਹੋਏ, ਵਰਣਨ ਕਰਦਿਆਂ ਹੋਏ ਮਨੁੱਖ ਨੂੰ ਸੰਸਾਰਕ ਪਦਾਰਥਾਂ ਦਾ ਤਿਆਗ ਕਰਕੇ ਸ਼ੁਭ ਚੰਗੇ ਕਰਮ ਕਮਾਉਣ ਅਤੇ ਮੁਰਸ਼ਿਦ ਪ੍ਰੀਤ ਨੂੰ ਗੂੜ੍ਹੀ ਕਰਨ ਦੀ ਪ੍ਰੇਰਨਾ ਦਿੱਤੀ ਹੈ। ਸ਼ਾਹ ਹੁਸੈਨ ਇਸਤਰੀ ਰੂਪ ਦੇ ਵਿੱਚ ਕਹਿੰਦਾ ਕਿ ਉਸਦੀ ਬਾਂਹ ਉਸਦੇ ਮੁਰਸ਼ਿਦ ਦੇ ਹੱਥ ਦੇ ਵਿੱਚ ਹੈ। ਉਸਦੇ ਜੀਵਨ ਦੀ ਉਸ ਲਈ ਭਾਰੀ ਮਹਾਨਤਾ, ਉਹ ਉਸ ਨੂੰ ਆਪਣੀ ਬਾਂਹ ਛੱਡਣ ਲਈ ਨਹੀਂ ਕਹਿ ਸਕਦੀ। ਜੀਵਨ ਦਾ ਪੰਧ ਕੀ ਹੁੰਦਾ? ਰਸਤਾ, ਰਸਤਾ, ਰਾਹ, ਵਿਕਾਰਾਂ ਦੀ ਹਨੇਰੀ ਰਾਤ, ਬੱਦਲਵਾਈ ਅਤੇ ਕਣੀਆਂ ਨਾਲ ਭਰਿਆ ਹੋਇਆ। ਡਾਢੇ ਰੱਬ ਦਾ ਸੱਦਾ ਆਉਣ 'ਤੇ ਉਹ ਅਜਿਹੇ ਵਿਖੜੇ ਰਾਹ 'ਤੇ ਮੁਰਸ਼ਿਦ ਰੂਪੀ ਵਕੀਲ, ਮਤਲਬ ਕਿ ਵਕੀਲ ਕਿਹਨੂੰ ਕਿਹਾ ਗਿਆ? ਮੁਰਸ਼ਿਦ ਨੂੰ, ਮੁਰਸ਼ਿਦ ਰੂਪੀ ਵਕੀਲ ਦੀ ਸਹਾਇਤਾ ਤੋਂ ਬਿਨਾਂ ਲੰਘ ਕੇ ਨਹੀਂ ਜਾ ਸਕਦੀ। ਅਸਲ ਦੇ ਵਿੱਚ ਇਸ਼ਕ ਮੁਸ਼ਕ ਦੀ ਕਸਕ ਦਾ ਉਹਨਾਂ ਨੂੰ ਹੀ ਪਤਾ ਹੁੰਦਾ ਜਿਨ੍ਹਾਂ ਦੇ ਹੱਡਾਂ ਨੂੰ ਇਹ ਲੱਗ ਜਾਂਦਾ। ਜੀਵ ਇਸਤਰੀ ਨੂੰ ਉਸ ਪ੍ਰਭੂ ਪ੍ਰਤੀ ਪ੍ਰੀਤਮ ਦੀ ਪ੍ਰਾਪਤੀ ਲਈ ਨਿਹਫ ਨਿਹਫਲ ਕੰਮਾਂ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਅਤੇ ਸੰਸਾਰਕ ਪਦਾਰਥਾਂ ਨੂੰ ਇਕੱਠੇ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਸਾਰੇ ਚੀਜ਼ਾਂ ਨਾਸ਼ਵਾਨ ਨੇ, ਇਹਨਾਂ ਨੇ ਸੰਸਾਰ ਦੇ ਵਿੱਚ ਨਹੀਂ ਰਹਿਣਾ, ਸਿਰਫ ਪਰਮਾਤਮਾ ਦਾ ਨਾਮ ਸਿਮਰਨ ਰਹਿਣਾ। ਉਸ ਨੂੰ ਪ੍ਰਭੂ ਦੀ ਪ੍ਰਾਪਤੀ ਲਈ ਆਪਣੇ ਮੁਰਸ਼ਿਦ ਨਾਲ ਪ੍ਰੀਤ ਨੂੰ ਗੂੜ੍ਹੀ ਕਰਨਾ ਚਾਹੀਦਾ। ਅੱਗੇ ਹੈਗਾ ਕੇਂਦਰੀ ਭਾਵ, ਅਧਿਆਤਮਕ ਜੀਵਨ ਵਿੱਚ ਮੁਰਸ਼ਿਦ ਦਾ ਮਾਰਗਦਰਸ਼ਨ, ਸੰਸਾਰਕ ਪਦਾਰਥਾਂ ਦਾ ਤਿਆਗ ਅਤੇ ਸ਼ੁਭ ਕਰਮ ਕਰਨਾ ਜ਼ਰੂਰੀ ਨੇ। ਅੱਗੇ ਹੈਗਾ ਥਰਟੀ ਫੋਰ ਮਿੱਤਰਾਂ ਦੀ ਮੇਜ਼ਬਾਨੀ ਖਾਤਰ, ਇਹ ਵੀ ਸ਼ਾਹ ਹੁਸੈਨ ਦੀ ਲਿਖੀ ਹੋਈ ਰਚਨਾ। ਇਹ ਇੱਕ ਕਾਫੀ ਹੈ। ਇਸ ਵਿੱਚ ਕਵੀ ਨੇ ਜੀਵ ਆਤਮਾ ਦੇ ਪ੍ਰਭੂ ਤੋਂ ਵਿਛੋੜੇ ਨੂੰ ਅਤੇ ਉਸਦੇ ਮਨ ਦੇ ਵਿੱਚ ਬਿਰਹਾ ਦੇ ਮਿਲਾਪ ਲਈ ਪੈਦਾ ਹੋਈ ਤੜਫ ਨੂੰ ਵਿਸ਼ਾ ਬਣਾਇਆ। ਵਿਰਹਣ ਜੀਵ ਆਤਮਾ ਆਪਣੇ ਮਿੱਤਰ ਪ੍ਰਭੂ ਦੀ ਪ੍ਰਾਹੁਣਾਚਾਰੀ ਲਈ ਆਪਣੇ ਦਿਲ ਦਾ ਲਹੂ ਡੋਲ੍ਹਦੀ ਆ ਅਤੇ ਕਲੇਜੇ ਦੇ ਟੁਕੜੇ ਟੁਕੜੇ ਕਰਕੇ ਪੇਸ਼ ਕਰਦੀ ਆ, ਪਰ ਉਸ ਨੂੰ ਪਸੀਜਦਾ ਨਾ ਦੇਖ ਕੇ, ਮਤਲਬ ਕਿ ਉਹਨੂੰ ਪਸੀਸ ਦਾ ਕੀ ਹੁੰਦਾ ਵੀ ਉਹ ਤਰਸ ਨਾ ਆਉਣਾ। ਦੇਖਦੇ ਹੋਏ ਉਹ ਕਿਸੇ ਹੋਰ ਵਸਤੂ ਨੂੰ ਆਪਣੀ ਵਿੱਤ ਦੇ ਅਨੁਸਾਰ, ਵਿੱਤ ਕੀ ਹੋ ਗਿਆ? ਆਰਥਿਕ ਆਮਦਨ ਦੇ ਅਨੁਸਾਰ ਦੇਖ ਕੇ ਉਸ ਅੱਗੇ ਪਾਣੀ ਦਾ ਇੱਕ ਕਟੋਰਾ ਪੇਸ਼ ਕਰਦੀ ਆ। ਅਤੇ ਉਹ ਮਿੱਤਰ ਪ੍ਰਭੂ ਦੀ ਚਿੱਠੀ ਆਉਣ 'ਤੇ ਵਿਰਹੋ ਦੇ ਵਿੱਚ ਹੋਰ ਵੀ ਹਾਲੋ ਬੇਹਾਲ ਹੋ ਜਾਂਦੀ ਹੈ ਅਤੇ ਇਹ ਮਹਿਸੂਸ ਕਰਦੀ ਹੈ ਕਿ ਜੇਕਰ ਉਸ ਦੁਆਰਾ ਆਪਣਾ ਤਨ ਮਨ ਟੁਕੜੇ ਕਰਕੇ ਪੇਸ਼ ਕਰਨ ਉੱਤੇ ਵੀ ਮਿੱਤਰ ਪ੍ਰਭੂ ਉਸ ਉੱਪਰ ਆਪਣੀ ਮਿਹਰ ਨਹੀਂ ਕਰਦਾ, ਤਾਂ ਉਸਦਾ ਉਸ ਅੱਗੇ ਕੋਈ ਜ਼ੋਰ ਨਹੀਂ ਹੈਗਾ। ਤਾਂ ਇਸ ਹਾਲਤ ਦੇ ਵਿੱਚ ਵਿਰਹਣ ਜੀਵ ਆਤਮਾ ਆਪਣੇ ਆਪ ਨੂੰ ਨਿਮਾਣੀ ਅਤੇ ਨਿਤਾਣੀ ਅਨੁਭਵ ਕਰਦੀ ਹੈ, ਮਹਿਸੂਸ ਕਰਦੀ ਹੈ ਅਤੇ ਪ੍ਰਭੂ ਅੱਗੇ ਤਰਲਾ ਕਰਦੀ ਹੈ ਕਿ ਉਹ ਹੀ ਉਹ ਉਹੀ ਉਹਦਾ ਦਾਣਾ ਬੀਣਾ। ਇਸ ਕਰਕੇ ਉਹ ਉਸਦੀ ਦੁੱਖ ਭਰੀ ਹਾਲਤ ਨੂੰ ਸਮਝ ਕੇ ਆਪਣੀ ਮਿਹਰ ਦੇ ਨਾਲ ਉਸ ਨੂੰ ਆਪਣੇ ਨਾਲ ਮਿਲਾਪ ਬਖਸ਼ੇ। ਹਾਂਜੀ, ਕੇਂਦਰੀ ਭਾਵ ਬਿਰਹਣ ਜੀਵ ਆਤਮਾ ਪ੍ਰਭੂ ਪ੍ਰੀਤਮ ਦੇ ਬਿਰਹਾ ਦੇ ਵਿੱਚ ਬੁਰੀ ਤਰ੍ਹਾਂ ਤੜਫਦੀ ਹੈ ਅਤੇ ਉਸਦੇ ਮਿਲਾਪ ਦੀ ਇੱਛਾ ਕਰਦੀ ਹੈ।